ਜਗ ਸਾਹਿਬ ਦੇਖ ਰਹੇ ਹੋ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬਾਘਾ ਪੁਰਾਣਾ ਹਲਕੇ ਦੇ ਵਿੱਚ ਪਿਛਲੇ ਦਿਨਾਂ ਤੋਂ ਕਈ ਜਿਹੜੀਆਂ ਸੜਕਾਂ ਹੈਗੀਆਂ ਉਹਨਾਂ ਦੇ ਨੀਂਹ ਪੱਥਰ ਰੱਖੇ ਜਾ ਰਹੇ ਆ ਤੇ ਅੱਜ ਫੂਲੇ ਵਾਲਾ ਨਹਿਰ ਦੇ ਉੱਪਰ ਵੀ ਇੱਕ ਸੜਕ ਜਿਹੜੀ ਬਣਨੀ ਹੈਗੀ, ਉਹਦਾ ਵੀ ਨੀਂਹ ਪੱਥਰ ਰੱਖਿਆ ਜਾ ਰਿਹਾ। ਉਸ ਤੋਂ ਪਹਿਲਾਂ ਐਮਐਲਏ ਸਾਹਿਬ ਵੱਲੋਂ ਜਿਹੜਾ ਇੱਕ ਰੁੱਖ ਲਾ ਕੇ ਇਹਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਚੰਗੀ ਸ਼ੁਰੂਆਤ ਕਹਿ ਸਕਦੇ ਆ, ਵਾਤਾਵਰਨ ਸਹੀ ਰਹੂਗਾ ਕਿਉਂਕਿ ਜਿਹੜਾ ਰੁੱਖ ਲਗਾ ਕੇ ਜਿਹੜਾ ਸਾਡਾ ਵਾਤਾਵਰਨ ਹਰਿਆ ਭਰਿਆ ਰਹੂਗਾ ਤੇ ਉਹਦੇ ਨਾਲ ਨਾਲ ਜਿਹੜਾ ਸੜਕ ਦਾ ਨੀਂਹ ਪੱਥਰ ਵੀ ਰੱਖਿਆ ਜਾਊਗਾ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ, ਇਸ ਟਾਈਮ ਐਮਐਲਏ ਸਾਹਿਬ ਵੱਲੋਂ ਜਿਹੜਾ ਰੁੱਖ ਲਗਾ ਦਿੱਤਾ ਗਿਆ ਹੈਗਾ। ਨਾਲ ਐਮਸੀ ਸਾਹਿਬ ਹੈਗੇ ਆ, ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਹੈਗੇ ਆ, ਸਾਰੇ ਆਗੂ ਜਿਹੜੇ ਫੂਲੇ ਵਾਲੇ ਪਿੰਡ ਦੇ ਹੈਗੇ, ਸਾਰੇ ਲੋਕ ਇੱਥੇ ਖੜੇ ਹੋਏ ਆ। ਤੇ ਇਸ ਤੋਂ ਬਾਅਦ ਦੇ ਵਿੱਚ ਜਾ ਕੇ ਜਿਹੜਾ ਅ, ਨੀਂਹ ਪੱਥਰ ਦਾ ਜਿਹੜਾ ਉੱਥੇ ਅ, ਲਾਇਆ ਹੋਇਆ, ਉਹਦਾ ਜਿਹੜਾ ਕੱਪੜਾ ਹਟਾਇਆ ਜਾਊਗਾ। ਤਸਵੀਰਾਂ ਵੇਖ ਰਹੇ ਹੋ ਜਿੱਥੇ ਐਮਐਲਏ ਸਾਹਿਬ ਵੱਲੋਂ ਜਿਹੜੀ ਨਹਿਰ ਦੇ ਨਾਲ ਨਾਲ ਸੰਪਰਕ ਸੜਕ ਬਣਨੀ ਹੈਗੀ ਹੈ, ਉਹਦਾ ਨੀਂਹ ਪੱਥਰ ਹੈ ਜਿਹੜਾ ਰੱਖਿਆ ਹੋਇਆ ਹੈ ਤੇ ਉਹ ਜਿਹੜਾ ਕੱਪੜਾ ਹਟਾਉਣ ਦੀ ਰਸਮ ਹੈ ਜਿਹੜੀ ਉਹ ਉਹਨਾਂ ਵੱਲੋਂ ਅਦਾ ਕੀਤੀ ਜਾਣੀ ਹੈਗੀ ਹੈ। ਦੋਸਤੋ, ਜਿੱਥੇ ਪਹਿਲਾਂ ਐਮਐਲਏ ਸਾਹਿਬ ਵੱਲੋਂ ਦਰਖਤ ਲਾ ਕੇ ਜਿਹੜੀ ਸ਼ੁਰੂਆਤ ਕੀਤੀ ਗਈ, ਉਸ ਤੋਂ ਬਾਅਦ ਵਿੱਚ ਪਿੰਡ ਵਾਲਿਆਂ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ ਤੇ ਹੁਣ ਜਿਹੜੀ ਰਸਮ ਹੈਗੀ ਆ ਉਹਨਾਂ ਦੀ ਕੀਤੀ ਜਾਣੀ ਹੈਗੀ ਹੈ, ਜਿਹੜਾ ਕੱਪੜਾ ਹਟਾਇਆ ਜਾਣਾ ਹੈ। ਉਹਦੀਆਂ ਤਸਵੀਰਾਂ ਤੁਸੀਂ ਇਸ ਟਾਈਮ ਵੇਖ ਰਹੇ ਹੋ ਜਿੱਥੇ ਐਮਐਲਏ ਸਾਹਿਬ ਖੜੇ ਹੈਗੇ ਆ, ਪੂਰੇ ਪਿੰਡ ਦੇ ਪਤਵੰਤੇ ਖੜੇ ਹੈਗੇ ਆ, ਮਹਿਕਮੇ ਵਾਲੇ ਖੜੇ ਹੈਗੇ ਆ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਐਮਐਲਏ ਸਾਹਿਬ ਨੇ ਜਿਹੜਾ ਕੱਪੜਾ ਹਟਾ ਦਿੱਤਾ ਹੈਗਾ। ਪੰਜਾਬ ਮੰਡੀ ਬੋਰਡ ਵੱਲੋਂ ਜਿਹੜਾ ਇਹ ਸੜਕ ਹੈ ਜਿਹੜੀ ਬਣਾਈ ਜਾਣੀ ਹੈਗੀ ਆ, ਲੰਬੀ ਸੜਕ ਹੈ ਇਹ, ਤੇਰਾਂ ਲੰਬਾਈ ਇਹਦਾ ਜਿਹੜਾ ਤੇਰਾਂ ਪੁਆਇੰਟ ਤੀਹ ਕਿਲੋਮੀਟਰ, ਤੇਰਾਂ ਕਿਲੋਮੀਟਰ ਦੇ ਕਰੀਬ ਕਰੀਬ ਜਿਹੜੀ ਹੈਗੀ ਆ ਇਹ ਸੜਕ ਹੈਗੀ ਹੈ ਜਿਹੜੀ ਬਣਨੀ ਹੈਗੀ ਆ। ਐਮਐਲਏ ਸਾਹਿਬ ਨਾਲ ਅਸੀਂ ਗੱਲਬਾਤ ਵੀ ਕਰਾਂਗੇ, ਉਹਨਾਂ ਨਾਲ ਪੁੱਛਾਂਗੇ ਉਹਨਾਂ ਕੋਲੋਂ। ਫਿਲਹਾਲ ਪਿੰਡ ਵਾਲਿਆਂ ਨੂੰ ਖੁਸ਼ੀ ਇੰਨੀ ਜ਼ਿਆਦਾ ਹੈਗੀ ਆ, ਉਹਨਾਂ ਨੂੰ ਜਿਹੜੇ ਹਾਰ ਜਿਹੜੇ ਫੇਰ ਪਾਏ ਜਾ ਰਹੇ ਹੈਗੇ ਆ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਜਿਹੜੀ ਲੋਕਾਂ ਦੀ ਇਹ ਮੰਗ ਸੀਗੀ ਵੀ ਜਿਹੜੀ ਸੰਪਰਕ ਸੜਕ ਹੈ ਬਣਾਈ ਜਾਵੇ ਤਾਂ ਕਿ ਜਿਹੜੇ ਪਾਸੇ ਆਸੇ ਦੇ ਹੋਰ ਪਿੰਡਾਂ ਦੇ ਲੋਕ ਆ ਜਿਹੜੇ ਉਹ ਆ ਜਾ ਸਕਣ ਤੇ ਉਹਨਾਂ ਨੂੰ ਸੌਖਾ ਹੋ ਜਾਵੇ। ਐਮਐਲਏ ਸਾਹਿਬ, ਬੜੀ ਲੰਬੀ ਸੜਕ ਦਾ ਤੁਸੀਂ ਅੱਜ ਅ, ਨੀਂਹ ਪੱਥਰ ਰੱਖ ਦਿੱਤਾ ਹੈਗਾ ਤੇ ਇਹ ਕਿੰਨੇ ਸਮੇਂ ਦੇ ਵਿੱਚ ਕੰਮ ਸਟਾਰਟ ਹੋ ਜਾਊਗਾ ਤੇ ਕਿੰਨੇ ਸਮੇਂ 'ਚ ਨਿਬੜੂਗਾ?
ਇਹਦਾ ਅਸੀਂ ਜਲਦੀ ਕੰਮ ਸਟਾਰਟ ਕਰ ਦਾਂਗੇ। ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਬਹੁਤ ਬਹੁਤ, ਦੂਜੇ ਨੰਬਰ ਤੇ ਧੰਨਵਾਦ ਸਾਰੀ ਸੰਗਤ ਦਾ ਜਿਹੜੀਆਂ ਜਿਹੜੀਆਂ ਇੱਥੇ ਪਹੁੰਚੀਆਂ ਨੇ, ਨਾਲ ਸਾਡੇ ਸਰਪੰਚ ਸਾਹਿਬਾਨ ਸਾਰੇ ਜਿੰਨੇ ਵੀ, ਸਾਡੇ ਫੂਲੇ ਵਾਲੇ ਤੋਂ ਸਰਪੰਚ ਸਾਹਿਬ ਨਿਰਭੈ ਫੂਲੇ ਵਾਲਾ, ਸਾਡੇ ਅ, ਬੁੱਧ ਸਿੰਘ ਵਾਲੇ ਤੋਂ ਸਰਪੰਚ ਸਾਹਿਬ ਸੁਖਮਨ ਜੀ, ਕੁਲਜੀਤ ਜੀ, ਸਾਡੇ ਆਪਣੇ ਅ, ਸਮਾਧ ਭਾਈ ਤੋਂ ਸਰਪੰਚ ਸਾਹਿਬ ਸਾਡੇ ਸਾਰੇ ਆਏ ਨੇ। ਬਾਕੀ ਸਾਰੇ ਘਰ ਦੇ ਬੰਦੇ ਨੇ ਸਾਡੇ ਸਾਰੇ, ਹੁਣ ਨਾ ਫਿਰ ਮੈਂ ਨਾਵਾਂ 'ਚ ਪੈ ਜਾਂਦਾ ਹੁੰਦਾ ਨਾ। ਸਾਡੇ ਨਗਰ ਕੌਂਸਲ ਦੇ ਪ੍ਰਧਾਨ ਆਏ ਨੇ, ਅੰਕਲ ਜੀ ਆਏ ਨੇ। ਤਾਂ ਇਹੀ ਆ ਜੀ ਵੀ ਜਿਹੜੇ ਇਹ ਤਿੰਨ ਪ੍ਰੋਜੈਕਟ ਸੀਗੇ ਜਿਹੜੇ ਕਿ ਸਭ ਤੋਂ ਵੱਡੇ ਨੇ, ਇਹਦੀ ਮਹੱਤਤਾ ਇਹ ਨਹੀਂ ਗੀ ਵੀ ਸੜਕ ਬਣ ਰਹੀ ਆ, ਗੱਲ ਇਹ ਆ ਵੀ ਇਹ ਸੜਕ ਬਣ ਕਿੱਥੋਂ ਦੀ ਰਹੀ ਆ। ਇਹ ਚੰਨੂਆਣੇ ਵਾਲੀ ਜਿਹੜੀ ਆਪਣੀ ਨਹਿਰ ਆ, ਜਿਹੜੀ ਕਿ ਬਾਘੇ ਪੁਰਾਣੇ ਦੇ ਸਾਰੇ ਦੇ ਵਿੱਚ ਦੀ ਲੰਘਦੀ ਆ, ਬਾਘੇ ਪੁਰਾਣੇ ਦਾ ਸੈਂਟਰ ਆ। ਬੜੇ ਲੰਬੇ ਸਮੇਂ ਤੋਂ ਲੋਕਾਂ ਦੀ ਡਿਮਾਂਡ ਸੀ ਵੀ ਇਹ ਜਿਹੜੇ ਸਾਰੇ ਪਿੰਡ ਨੇ ਜਦੋਂ ਇਹ ਇੱਕ ਦੂਜੇ 'ਚ ਜਾਂਦੇ ਨੇ ਤਾਂ ਉੱਪਰ ਦੀ ਆਉਣਾ ਪੈਂਦਾ, ਬਾਘੇ ਪੁਰਾਣੇ ਵਿੱਚ ਦੀ ਆਉਣਾ ਪੈਂਦਾ। ਜੇਕਰ ਸਾਡੀ ਇਹ ਲਗਭਗ ਤੇਰਾਂ ਚੌਦਾਂ ਕਿਲੋਮੀਟਰ ਦੀ ਸੜਕ ਆ, ਜਦੋਂ ਇਹ ਬਣੂਗੀ ਸਾਢੇ ਚਾਰ ਕਰੋੜ ਤੋਂ ਵੱਧ ਦੇ ਇਹਦੇ ਪੈਸੇ ਨੇ, ਜਦੋਂ ਇਹ ਬਣੂਗੀ ਤਾਂ ਸਾਡੇ ਸਾਰੇ ਪਿੰਡਾਂ ਦੀ ਕਨੈਕਟੀਵਿਟੀ ਇੱਕੋ ਜਿਹੀ ਹੋ ਜਾਊ। ਪਹਿਲਾਂ ਤਾਂ ਸਾਡਾ ਇਹ ਬਹੁਤ ਫਾਇਦਾ ਹੋਊਗਾ, ਉਹਦੇ ਨਾਲ ਸਾਰੇ ਪਿੰਡਾਂ ਦਾ ਬਹੁਤ ਫਾਇਦਾ ਹੋਊਗਾ। ਦੂਜੇ ਨੰਬਰ ਤੇ ਜਿਹੜਾ ਇਹ ਨਹਿਰ ਆ, ਇਹ ਨਹਿਰ ਸਿੱਧੀ ਜਾਂਦੀ ਆ ਅਨੰਦਪੁਰ ਸਾਹਿਬ। ਤਾਂ ਮੈਂ ਪਿਛਲੇ ਦਿਨੀ ਵਿਧਾਨ ਸਭਾ 'ਚ ਵੀ ਕਿਹਾ ਸੀ ਵੀ ਜੇਕਰ ਇਹ ਨਹਿਰ ਦੇ ਉੱਪਰ ਸੜਕ ਬਣ ਜਾਂਦੀ ਆ, ਇਦੋਂ ਅੱਗੇ ਵੀ ਨਿਹਾਲ ਸਿੰਘ ਵਾਲੀ ਬਣ ਜਾਂਦੀ ਆ, ਤਾਂ ਸਾਡੇ ਜਿਹੜੇ ਲੋਕ ਨੇ ਜੇਕਰ ਅਸੀਂ ਅਨੰਦਪੁਰ ਸਾਹਿਬ ਜਾਣਾ ਹੋਵੇ ਸਾਨੂੰ ਮੋਗਾ ਲੁਧਿਆਣਾ ਜਾਣ ਦੀ ਲੋੜ ਨਹੀਂ ਪੈਣੀ, ਅਸੀਂ ਹੋਲੇ ਮਹੱਲੇ ਵਾਲੇ ਦਿਨ ਸਿੱਧੇ ਇੱਥੋਂ ਟਰੈਕਟਰ ਸਿੱਧੇ ਜਾਇਆ ਕਰਨਗੇ। ਤਾਂ ਉਹ ਮੈਂ ਮੈਂ ਆਪਣੇ ਵਾਲੇ ਹਿੱਸੇ ਦੀ ਬਣਾਤੀ ਆ। ਹੁਣ ਦੁਬਾਰਾ ਅਸੀਂ ਬੇਨਤੀ ਕਰਾਂਗੇ ਵੀ ਸਾਡਾ ਵਿੱਚੋਂ ਇੱਕ ਪੈਚ ਰਹਿ ਗਿਆ ਨਿਹਾਲ ਸਿੰਘ ਵਾਲੇ ਦਾ, ਤੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਉਹ ਵੀ ਬਣਾ ਦੇਣ। ਉਹਦੇ ਨਾਲ ਫਿਰ ਆਪਣੇ ਬਾਘੇ ਪੁਰਾਣੇ ਦੀਆਂ ਸੰਗਤਾਂ ਸਿੱਧੀਆਂ ਟਰੈਕਟਰ ਟਰਾਲੀਆਂ ਸਿੱਧੇ ਆਪਾਂ ਲੰਘ ਜਾਇਆ ਕਰਾਂਗੇ, ਅਨੰਦਪੁਰ ਸਾਹਿਬ ਪਹੁੰਚ ਜਾਇਆ ਕਰਾਂਗੇ। ਤਾਂ ਕਰਕੇ ਇਸ ਰੋਡ ਦੀ ਬਹੁਤ ਜ਼ਿਆਦਾ ਮਹੱਤਤਾ। ਉਦੋਂ ਬਾਅਦ ਤੀਜੀ ਗੱਲ ਆ ਜਿਹੜੀ ਉਹ ਇਹ ਆ ਵੀ ਇਹ ਬਹੁਤ ਸੁੰਨਾ ਰਸਤਾ ਸੀਗਾ। ਤਾਂ ਜਦੋਂ ਜਿਹੜਾ ਰਸਤਾ ਸੁੰਨਾ ਸੀਗਾ ਤਾਂ ਲੋਕਾਂ ਦੀ ਆਵਾਜਾਈ ਘੱਟ ਸੀਗੀ, ਤਾਂ ਕਈ ਵਾਰ ਇੱਥੇ ਕੋਈ ਨਸ਼ੇ ਵਾਲੇ ਜਾਂ ਕੋਈ ਸ਼ਰਾਰਤੀ ਲੋਕ ਖੜ ਜਾਂਦੇ ਸੀ। ਹੁਣ ਜਦੋਂ ਵਧੀਆ ਸੜਕ ਬਣੂਗੀ, ਆਵਾਜਾਈ ਹੋਊਗੀ, ਤਾਂ ਉਹਦੇ ਚੋਂ ਵੀ ਸਾਨੂੰ ਇਹ ਸਮੱਸਿਆ ਇਹ ਦੂਰ ਹੋ ਜਾਊਗੀ। ਤੇ ਨਾਲ ਦੀ ਨਾਲ ਇਹ ਕਨੈਕਟੀਵਿਟੀ ਦੇ ਨਾਲ ਮੈਨੂੰ ਅਸੀਂ ਐਵਰੇਜ ਕੱਢੀ ਆ, ਐਵਰੇਜ ਹਰ ਮਹੀਨੇ ਸਾਡੇ ਲੋਕਾਂ ਨੂੰ ਦੋ ਤੋਂ ਤਿੰਨ ਲੱਖ ਰੁਪਏ ਦਾ ਫਾਇਦਾ ਹੋਇਆ ਕਰੂਗਾ। ਦੋ ਤੋਂ ਤਿੰਨ ਲੱਖ ਦਾ ਹਰ ਮਹੀਨੇ ਤੇਲ ਘੱਟ ਮੱਚਿਆ ਕਰੂਗਾ। ਮਤਲਬ ਇਹ ਸੜਕ ਆਪਣੀ ਜਿਹੜੀ ਹਾਂ ਸ਼ਾਰਟ ਰਸਤਾ ਬਣ ਗਿਆ।
ਸ਼ਾਰਟਕਟ ਰਸਤਾ ਬਣ,
ਤੁਸੀਂ ਦੇਖੋ ਇਹ ਇੱਥੋਂ ਸਿੱਧਾ ਬਾਈਪਾਸ ਬਣ ਗਿਆ। ਇਹ ਫੂਲੇ ਵਾਲੇ ਪੁਲ ਤੇ ਖੜੇ ਆ, ਜਾਂ ਫੂਲੇ ਵਾਲੇ ਪੁਲ ਤੋਂ ਇਹ ਸਿੱਧੀ ਸਮਾਲਸਰ ਪਹੁੰਚ ਜਾਣੀ ਆ। ਜੇ ਹੁਣ ਇਹਨਾਂ ਨੇ ਸਮਾਲਸਰ ਜਾਣਾ, ਇਹ ਪਹਿਲਾਂ ਬਾਘੇ ਪੁਰਾਣੇ ਜਾਂਦੇ ਆ, ਬਾਘੇ ਪੁਰਾਣੇ ਤੋਂ ਫਿਰ ਉੱਪਰ ਦੀ ਜਾਂਦੇ ਨੇ, ਫਿਰ ਉਹਦੇ ਨਾਲ ਸਾਡੇ ਬਾਘੇ ਪੁਰਾਣੇ ਟ੍ਰੈਫਿਕ ਦਾ ਵੀ ਫਾਇਦਾ ਹੋ ਜਾਊਗਾ। ਤਾਂ ਇਹ ਵੱਡੇ ਫੈਸਲੇ ਸੀਗੇ ਜਿਹੜੇ ਸਾਨੂੰ ਲੈਣੇ ਚਾਹੀਦੇ ਸੀ, ਉਹ ਲਏ ਨੇ।
ਇਹ ਕਿੰਨੀ ਚੜਾਈ ਹੈਗੀ ਸੜਕ ਦੀ?
ਇੱਕ ਵਾਰ ਤਾਂ ਲਿੰਕ ਰੋਡ ਆ, ਕਾਨੂੰਨੀ ਤੌਰ ਤੇ ਇਹ ਹੁੰਦਾ ਵੀ ਜਦੋਂ ਲਿੰਕ ਰੋਡ ਬਣ ਜਾਂਦਾ, ਲਿੰਕ ਰੋਡ ਬਣਨ ਤੋਂ ਤਿੰਨ ਸਾਲ ਬਾਅਦ ਤੁਸੀਂ ਇਹ ਸੜਕ ਨੂੰ ਚੌੜੀ ਕਰ ਸਕਦੇ ਹੋ। ਜਦੋਂ ਤੁਸੀਂ ਕੱਚੀ ਪਈ ਤੇ ਸੜਕ ਬਣਾਉਣੇ ਹੋ ਤਾਂ ਪਹਿਲੀ ਵਾਰ ਲਿੰਕ ਰੋਡ ਬਣਦੀ ਆ। ਤਾਂ ਜਦੋਂ ਹੀ ਲਿੰਕ ਰੋਡ ਬਣੂਗੀ ਹੁਣ ਉਦੋਂ ਜਦੋਂ ਹੀ ਤਿੰਨ ਸਾਲ ਪੂਰੇ ਹੋਣਗੇ ਤਾਂ ਦੁਬਾਰਾ ਫਿਰ ਅਸੀਂ ਪ੍ਰਮਾਤਮਾ ਰੱਖੂ ਸੁੱਖ, ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣਨਗੇ ਦੁਬਾਰਾ, ਤਾਂ ਫਿਰ ਅਸੀਂ ਫਿਰ ਨਾਲ ਦੀ ਨਾਲ ਇਹ ਸਾਰੀ ਦੀ ਸਾਰੀ ਸੜਕ ਨੂੰ ਵੱਡਾ ਬਾਈਪਾਸ ਕਰ ਦਾਂਗੇ।
ਐਮਐਲਏ ਸਾਹਿਬ, ਤੁਸੀਂ ਇਸ ਤੋਂ ਪਹਿਲਾਂ ਕਾਫੀ ਜਿਹੜੀਆਂ ਸੜਕਾਂ ਦਾ ਨੀਂਹ ਪੱਥਰ ਰੱਖ ਚੁੱਕੇ ਹੈਗੇ ਆ, ਮੈਂ ਆਇਆ ਨਹੀਂ, ਤੇ ਉਹ ਮੈਨੂੰ ਦੱਸ ਦਿਓ ਵੀ ਕਿੰਨੀਆਂ ਕਿਹੜੀਆਂ ਕਿਹੜੀਆਂ ਸੜਕਾਂ ਦਾ ਨੀਂਹ ਪੱਥਰ ਰੱਖ ਚੁੱਕੇ ਆ ਤੇ ਇਹ ਤੋਂ ਗਾਂਹ ਹੋਰ ਕਿਹੜੇ ਆ?
ਨਹੀਂ, ਜਿਹੜੀਆਂ ਇਹ ਅਸੀਂ ਕੰਮ ਕੀਤੇ ਨੇ ਨਾ, ਇਹ ਸੜਕਾਂ ਨਾਲੋਂ ਮੈਂ ਤੁਹਾਨੂੰ ਇਹ 'ਚ ਵੀ ਕਿਹਾ, ਇਹਨਾਂ ਦੀ ਵੈਸੇ ਜ਼ਿਆਦਾ ਜ਼ਰੂਰਤ ਸੀ, ਕਿਉਂਕਿ ਜਿਹੜੀ ਅਸੀਂ ਕੱਲ ਮਾੜੀ ਤੋਂ ਸੇਖਾ, ਕਿਉਂਕਿ ਮਾੜੀ ਮਾੜੀ ਦਾ ਮੇਲਾ ਲੱਗਦਾ, ਸੇਖੇ ਵੀ ਆਪਣਾ ਧਾਰਮਿਕ ਜਗ੍ਹਾ ਏ, ਤੇ ਪੰਤਾਲੀ ਸਾਲ ਹੋ ਗਏ ਸੀ ਸੜਕ ਬਣੀ ਜਾਂਦੀ ਨੂੰ, ਅੱਠ ਨੀਂਹ ਪੱਥਰ ਰੱਖੇ ਗਏ ਸੀ, ਸਾਰੀਆਂ ਸਰਕਾਰਾਂ ਨੇ ਰੱਖਤੇ ਸੀ, ਸਾਰੇ ਐਮਐਲਏ ਨੇ, ਸਾਰੇ ਲੀਡਰਾਂ ਨੇ ਨੀਂਹ ਪੱਥਰ ਰੱਖੇ ਸੀਗੇ, ਪਰ ਸੜਕ ਨਹੀਂ ਬਣੀ ਉਹ ਸੇਖੇ ਤੋਂ ਮਾੜੀ ਮੁਸਤਫਾ, ਕਿਉਂਕਿ ਸੇਖਾ ਵੀ ਵੱਡਾ ਪਿੰਡ ਆ, ਮਾੜੀ ਵੀ ਵੱਡਾ ਪਿੰਡ ਆ, ਮਾੜੀ ਸੈਂਟਰ ਪੁਆਇੰਟ ਆ। ਸੇਖੇ ਤੋਂ ਜੇਕਰ ਮਾੜੀ ਦੀ ਸਿੱਧੀ ਸੜਕ ਬਣ ਜਾਂਦੀ ਤਾਂ ਉਹਦੇ ਨਾਲ ਵੀ ਸਾਡੇ ਲੋਕਾਂ ਨੂੰ ਬਹੁਤ ਫਾਇਦਾ ਹੋਣਾ ਸੀ, ਪਰ ਬਣੀ ਹੋਈ ਨਹੀਂ ਗੀ। ਅੱਠ ਨੀਂਹ ਪੱਥਰ ਰੱਖੇ ਗਏ, ਸਰਦਾਰ ਗੁਰਦੇਵ ਸਿੰਘ ਬਾਦਲ ਤੋਂ ਲੈ ਕੇ ਜਿੰਨੇ ਵੀ ਆਏ, ਪਤਾ ਨਹੀਂ ਤਾਂ ਸਹੁੰ ਸੂਹ ਖਾਧੀ ਹੁੰਦੀ ਸੀ ਕਿਤੇ ਮਾਂ ਦੇ ਪੁੱਤ, ਪਹਿਲਾਂ ਉਹਦਾ ਨੀਂਹ ਪੱਥਰ ਰੱਖ ਜਾਂਦੇ ਸੀਗੇ ਤੇ ਬਣੀ ਕਦੇ ਵੀ ਨਹੀਂ। ਪਿਛਲੇ ਇਲੈਕਸ਼ਨ 'ਚ ਵੀ ਬਰਾੜ ਸਾਹਿਬ ਕਹਿੰਦੇ ਜਦੋਂ ਮਾੜੀ ਪਿੰਡ ਆਏ ਸੀ ਤਾਂ ਇਹਨਾਂ ਨੇ ਸਾਰੇ ਪਿੰਡ ਨੇ ਕਿਹਾ ਸੀ, ਕਹਿੰਦੇ ਬਾਕੀ ਸਾਰਾ ਕੁਝ ਸਰਜੂ, ਸਾਨੂੰ ਸੇਖੇ ਤੋਂ ਮਾੜੀ ਦੀ ਸੜਕ ਬਣਾ ਦਿਓ। ਉਹ ਕਹਿੰਦੇ ਬਣੀ ਲੈ, ਤਾਂ ਕਹਿੰਦੇ ਉਹ ਪੰਜਾਂ ਸਾਲਾਂ ਤੋਂ ਬਣੀ ਨਹੀਂ। ਜਦੋਂ ਵੋਟਾਂ ਆਈਆਂ ਦੋ ਹਜ਼ਾਰ ਬਾਈ ਦੀਆਂ, ਮੇਰੀਆਂ ਵੋਟਾਂ ਆਈਆਂ, ਆਪਣੀਆਂ ਆਈਆਂ, ਤਾਂ ਉਦੋਂ ਨਾਲ ਦੇ ਨਾਲ ਦੋ ਟਿੱਪਰ ਪੱਥਰ ਦੇ ਲਿਆ ਕੇ ਉੱਥੇ ਸੁੱਟਤੇ, ਪਰ ਬਣੀ ਫਿਰ ਵੀ ਨਹੀਂ। ਤਾਂ ਹੁਣ ਸਾਨੂੰ ਇਹ ਸੀ ਵੀ ਐਡਾ ਪਤਾ ਨਹੀਂ ਕੀ ਵੈਸੇ ਕੋਈ ਬਲਾ ਬਲੂ ਨਾ ਹੋਵੇ ਜਿਹੜੀ ਬਣਦੀ ਨਹੀਂ ਗੀ, ਤਾਂ ਕਰਕੇ ਅਸੀਂ ਪਹਿਲਾਂ ਸੜਕ ਪਾਸ ਕਰਾਈ, ਪਾਸ ਕਰਾ ਕੇ ਫਿਰ ਉਹਦੇ ਪੈਸੇ ਇੱਕ ਕਰੋੜ ਇਕਹੱਤਰ ਲੱਖ ਰੁਪਈਆ ਫਿਰ ਪੈਸੇ ਪਵਾਏ। ਜਦੋਂ ਪੈਸੇ ਸੜਕ ਵਾਲਿਆਂ ਕੋਲ ਪਹੁੰਚ ਗਏ, ਫਿਰ ਅਸੀਂ ਉਹਦਾ ਟੈਂਡਰ ਫਲੋਟ ਕਰਾਇਆ, ਜਦੋਂ ਟੈਂਡਰ ਲੱਗ ਗਿਆ ਫਿਰ ਠੇਕੇਦਾਰ ਕੋਲ ਟੈਂਡਰ ਪਹੁੰਚ ਗਿਆ। ਜਦੋਂ ਪਹੁੰਚ ਗਿਆ ਤਾਂ ਸਭ ਕੁਝ ਹੋ ਗਿਆ, ਤਾਂ ਹੁਣ ਮੈਨੂੰ ਪਤਾ ਲੱਗ ਗਿਆ ਵੀ ਹੁਣ ਇਹ ਰਹਿੰਦੀ ਨਹੀਂ, ਹੁਣ ਬਣੂ। ਹੁਣ ਫਿਰ ਅਸੀਂ ਨੀਂਹ ਪੱਥਰ ਰੱਖਿਆ ਉਹਦਾ। ਤਾਂ ਇਸੇ ਤਰ੍ਹਾਂ ਹੀ ਜਿਹੜੀ ਆਪਣੀ ਸਮਾਲਸਰ ਤੋਂ ਸਮਾਲਸਰ ਤੋਂ ਲੰਡੇ, ਲੰਡੇ ਤੋਂ ਭਲੂਰ, ਉਹ ਵੀ ਵੱਡੀ ਮੇਨ ਸੜਕ ਆ, ਉਹ ਸੜਕ ਬਣਨੀ ਆ ਅਠਾਰਾਂ ਫੁੱਟੀ, ਕਿਉਂਕਿ ਉਹ ਪਹਿਲਾਂ ਸੜਕ ਬਾਰਾਂ ਫੁੱਟੀ ਆ। ਪਤਾ ਨਹੀਂ ਕਿਹੜੇ ਸਿਆਣੇ ਨੇ ਪ੍ਰਪੋਜ਼ਲ ਬਣਾਤੀ ਵੀ ਸੜਕ ਬਾਰਾਂ ਫੁੱਟ ਬਣਾਓ ਜਾਂ ਚੌਦਾਂ ਫੁੱਟ ਬਣਾ ਦਿਓ, ਕਹਿੰਦੇ ਵੀ ਇੱਕ ਗੱਡੀ ਲੰਘ ਜਾ ਕਰੂ, ਨਾਲ ਇੱਕ ਮੋਟਰਸਾਈਕਲ ਲੰਘ ਜਾ ਕਰੂ। ਇਹ ਪਤਾ ਨਹੀਂ ਕਿੱਥੋਂ ਤਜਵੀਜ਼ ਕੱਢ ਕੇ ਲੈ ਕੇ ਆਏ। ਉਹ ਜਦੋਂ ਠੀਕ ਆ ਗੱਡੀ ਦੇ ਨਾਲ ਮੋਟਰਸਾਈਕਲ ਤਾਂ ਲੰਘ ਜਾਂਦਾ ਸੀ, ਤਾਂ ਦੋ ਗੱਡੀਆਂ ਆਉਂਦੀਆਂ ਸੀਗੀਆਂ। ਹੁਣ ਉਹ ਗੱਡੀ ਵਾਲਾ ਕਹਿੰਦਾ ਮੈਂ ਨਹੀਂ ਥੱਲੇ ਲਾਉਣੀ, ਉਹ ਕਹਿੰਦਾ ਮੈਂ ਨਹੀਂ ਥੱਲੇ ਲਾਉਣੀ। ਸਭ ਤੋਂ ਵੱਧ ਐਕਸੀਡੈਂਟ ਉੱਥੇ ਹੁੰਦੇ ਸੀ ਸੜਕ ਤੇ, ਭੁਲੇਖਾ ਪਾਉਂਦੀ ਸੀ ਸੜਕ ਉਹ। ਅਸੀਂ ਉਹ ਸੜਕ ਅਸੀਂ ਹੁਣ ਅਠਾਰਾਂ ਫੁੱਟੀ ਕਰਤੀ ਆ, ਉਹਦਾ ਵੀ ਸਾਡਾ ਕਰੋੜਾਂ ਦਾ ਬਜਟ ਆ, ਲਗਭਗ ਮਤਲਬ ਤਿੰਨ ਕਰੋੜ ਸਤਾਸੀ ਲੱਖ ਰੁਪਏ ਅਸੀਂ ਉਹਦਾ ਦਿੱਤਾ ਏ, ਤੇ ਇਹਦਾ ਦਿੱਤਾ ਅਸੀਂ ਸਾਢੇ ਚਾਰ ਕਰੋੜ, ਚਾਰ ਕਰੋੜ ਦਸ ਲੱਖ ਰੁਪਇਆ ਇਹਦਾ ਏ, ਇੱਕ ਕਰੋੜ ਇਕਹੱਤਰ ਲੱਖ ਰੁਪਇਆ ਸਾਡਾ ਮਾੜੀ ਤੋਂ ਸੇਖੇ ਵਾਲੀ ਦਾ।
ਚਾਰ ਕਰੋੜ ਦਸ ਲੱਖ,
ਫਿਰ ਜਿਹੜੀ ਸਭ ਤੋਂ ਹੋਰ ਜ਼ਰੂਰੀ ਸੀ ਸੁਖਾਨੰਦ ਤੋਂ ਮੌੜ, ਉਹ ਸਾਡੇ ਬੜੇ ਦਿਲ ਦੇ ਕਰੀਬ ਸੀ ਸੜਕ, ਕਿਉਂਕਿ ਜਦੋਂ ਸਤਾਨਵੇਂ ਦੇ ਵਿੱਚ ਮੇਰੇ ਪਿਤਾ ਜੀ ਸਰਪੰਚ ਬਣੇ ਸੀਗੇ ਤਾਂ ਉਦੋਂ ਸਾਨੂੰ ਸੜਕਾਂ ਆਈਆਂ ਸੀ ਪਿੰਡ ਨੂੰ ਸੱਤ, ਉਦੋਂ ਸਾਡੇ ਪਿੰਡ ਮੁੱਖ ਮੰਤਰੀ ਸਾਹਿਬ ਆਏ ਸੀ ਉਸ ਟਾਈਮ ਦੇ। ਤਾਂ ਉਹਨਾਂ ਨੇ ਕਿਹਾ ਸੀ ਵੀ ਭਾਈ ਮੇਰੇ ਡੈਡੀ ਨੂੰ ਵੀ ਸਰਪੰਚ ਆ, ਮੈਂ ਤੁਹਾਡੇ ਪਿੰਡ ਤੋਂ ਬੜਾ ਖੁਸ਼ ਹੋਇਆ, ਕਾਲਜ ਦੇ ਵਿੱਚ ਸੀਗਾ, ਬਾਨਵੇਂ ਲੱਖ ਰੁਪਇਆ ਪਿੰਡ ਨੂੰ ਦੇ ਕੇ ਗਏ ਸੀ। ਨਾਲ ਉਹ ਕਹਿ ਗਏ ਸੀ, ਕਹਿੰਦੇ ਜਿੰਨੀਆਂ ਸੜਕਾਂ ਸਾਰੀਆਂ ਦੱਸ ਦਿਓ, ਸਾਰੀਆਂ ਬਣ ਜਾਣਗੀਆਂ। ਤਾਂ ਉੱਥੇ ਸਹਿ ਸੁਭਾਅ ਬੈਠੇ ਇੱਕ ਪੰਚਾਇਤ ਮੈਂਬਰ ਨੂੰ ਬਾਪੂ ਨੇ ਪੁੱਛ ਲਿਆ ਵੀ ਮੈਂਬਰ ਆਪਣੀਆਂ ਕਿੰਨੀਆਂ ਸੜਕਾਂ, ਉਹਨਾਂ ਨੇ ਕਹਿੰਦਾ ਕਹਿੰਦਾ ਜੀ ਸੱਤ। ਤਾਂ ਮੇਰੇ ਪਿਤਾ ਜੀ ਨੇ ਮੁੱਖ ਮੰਤਰੀ ਸਾਹਿਬ ਨੂੰ ਕਹਿਤਾ ਵੀ ਮੁੱਖ ਮੰਤਰੀ ਸਾਹਿਬ ਸੱਤ ਸੜਕਾਂ ਨੇ, ਉਹ ਸੱਤ ਬਣ ਗਈਆਂ, ਪਰ ਪਤਾ ਲੱਗਿਆ ਸੜਕ ਅੱਠ ਸੀ, ਉਹ ਇੱਕ ਗਿਣਨੀ ਭੁੱਲ ਗਿਆ ਸੀ।
ਸਤਾਨਵੇਂ ਪਚਾਨਵੇਂ ਸਤਾਨਵੇਂ ਤੋਂ ਲੈ ਕੇ ਚੌਵੀ ਤੇ ਪੱਚੀ ਤੇ ਤਿੰਨ, ਅਠਾਈ ਸਾਲ ਹੋ ਗਏ। ਅਠਾਈ ਸਾਲ ਹਰ ਵਾਰ ਕੋਈ ਨਾ ਕੋਈ ਵਾਅਦਾ ਕਰਦਾ ਸੀ ਵੀ ਸੜਕ ਬਣਾ ਦਿਆਂਗੇ ਜੀ, ਬਣ ਗਈ ਜੀ, ਬਣਾ ਦਿਆਂਗੇ, ਬਣ ਗਈ। ਅਠਾਈ ਸਾਲਾਂ ਬਾਅਦ, ਉਦੋਂ ਮੈਨੂੰ ਲੱਗਦਾ ਮੈਂ ਚਾਰ ਕੁ ਸਾਲਾਂ ਦਾ ਹੋਊਂਗਾ, ਚਾਰਾਂ ਪੰਜਾਂ ਦਾ। ਹੁਣ ਅਠਾਈ ਸਾਲਾਂ ਬਾਅਦ ਉਹ ਪ੍ਰਮਾਤਮਾ ਨੇ ਸਾਡੇ ਤੋਂ ਕਰਾਉਣਾ ਸੀ ਕੰਮ। ਹੁਣ ਆਪਾਂ ਸੁਖਾਨੰਦ ਤੋਂ ਮੌੜ ਜਿਹੜੀ ਉਹ ਸੜਕ ਬਣਾਉਣ ਲੱਗੇ ਹਾਂ। ਤਾਂ ਜਿਹੜੇ ਵੀ ਸਾਡੇ ਪ੍ਰੋਜੈਕਟ ਨੇ, ਇਹ ਹੋਰ ਬੜੀਆਂ ਸੜਕਾਂ ਨੇ। ਇੱਕ ਹੋਰ ਸੜਕ ਆ ਅ, ਜਿਹਦਾ ਬੜਾ ਰੌਲਾ ਪੈਂਦਾ, ਜਿਹਦਾ ਜਿਹੜੀ ਵੀ ਮੈਨੂੰ ਲੱਗਦਾ ਪਿਛਲੇ ਤੀਹ ਚਾਲੀ ਸਾਲਾਂ ਤੋਂ ਬਣੀ ਹੀ ਜਾਂਦੀ ਆ, ਹਰ ਵੋਟਾਂ ਵੇਲੇ ਬਣਦੀ ਆ ਉਹ, ਪਰ ਉਸ ਤੋਂ ਬਾਅਦ ਲੱਭਦੀ ਨਹੀਂ। ਉਹ ਇੱਕ ਹੋਰ ਸੜਕ ਆ ਸੀ, ਮੈਂ ਤੁਹਾਨੂੰ ਬਾਅਦ ਚ ਦੱਸੂੰ, ਫਿਰ ਨਵੀਂ ਬਣਾਵਾਂਗੇ। ਤਾਂ ਜਿਹੜੇ ਅਸੀਂ ਐਤਕੀ ਸੜਕਾਂ ਵਾਲੇ ਕੰਮ ਕੀਤੇ ਆ, ਵੀਹ ਬਾਈ ਕਰੋੜ ਰੁਪਈਆ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਦਿੱਤਾ, ਇਹ ਸਾਰੇ ਅਸੀਂ ਅੜੇ ਕੰਡੇ ਕੱਢੇ ਆ ਇਹ।
ਕਿੰਨੇ ਸਮੇਂ 'ਚ ਕੰਪਲੀਟ ਹੋ ਜਾਊਗਾ?
ਇਹ ਅਸੀਂ ਇਹਦਾ ਜਿਹੜਾ ਸਟਾਰਟ ਹੋ ਜਾਣਾ ਬੜੀ ਜਲਦੀ, ਮਤਲਬ ਤੁਸੀਂ ਕੱਲ ਤੋਂ ਵੀ ਠੇਕੇਦਾਰ ਸਟਾਰਟ ਕਰ ਲੂਗਾ, ਪਰ ਉਹਨਾਂ ਦਾ ਇੱਕ ਟਾਈਮ ਪੀਰੀਅਡ ਆ ਪੰਜ ਤੋਂ ਛੇ ਮਹੀਨੇ ਦਾ, ਉਹਦੇ ਵਿੱਚ ਵਿੱਚ ਉਹਨਾਂ ਨੇ ਕੰਪਲੀਟ ਕਰਨੀ ਹੁੰਦੀ ਆ, ਕਿਉਂਕਿ ਇਹ ਸੜਕ ਨਵੀਂ ਆ, ਚੰਨੂਆਣੇ ਵਾਲੇ ਨਹਿਰ ਦਾ ਕੰਡਾ ਏ, ਕਈ ਥਾਵਾਂ ਤੋਂ ਰਸਤਾ ਘੱਟ ਵੀ ਹੋਊਗਾ, ਕਈ ਥਾਵਾਂ ਤੋਂ ਰਸਤਾ ਪੋਲਾ ਵੀ ਹੋਊਗਾ, ਤਾਂ ਇਹਦੇ ਤੇ ਟਾਈਮ ਲੱਗੂਗਾ। ਜਦੋਂ ਹੀ ਪੱਥਰ ਪਊਗਾ ਤਾਂ ਮੈਂ ਬੇਨਤੀ ਵੀ ਕਰਦਾ ਸਾਰਿਆਂ ਨੂੰ ਕਿ ਤੁਸੀਂ ਜਦੋਂ ਸੜਕ ਬਣੂਗੀ ਤਾਂ ਉੱਤੇ ਖੜੇ ਹੋ, ਕੋਲੇ ਖੜੇ ਹੋ ਤੇ ਚੰਗੀ ਤਰ੍ਹਾਂ ਲਤੜਾਈ ਕਰਕੇ ਰੂਲਰਾਂ ਦੇ ਨਾਲ ਫਿਰ ਸੜਕ ਬਣੇ, ਕਿਉਂਕਿ ਜਦੋਂ ਪਹਿਲੀ ਵਾਰ ਸੜਕ ਬਣਾਉਣ ਲੱਗਦੇ ਹਾਂ ਆਪਾਂ, ਉਦੋਂ ਕਈ ਵਾਰ ਕਿਸੇ ਥਾਂ ਤੋਂ ਪੁੱਲ ਹੀ ਰਹਿ ਜਾਂਦੀ ਹੈ, ਫਿਰ ਸੜਕ ਟੁੱਟ ਬਹੁਤ ਛੇਤੀ ਜਾਂਦੀ ਆ। ਤਾਂ ਇਹਦਾ ਧਿਆਨ ਆਪਾਂ ਸਾਰਿਆਂ ਨੇ ਰੱਖਣਾ, ਮਤਲਬ ਆਪਾਂ ਅਣਗਹਿਲੀ ਨਹੀਂ ਵਰਤਣੀ। ਤਾਂ ਤੁਸੀਂ ਵਾਰੀ ਨਾਲ ਸਾਰੀਆਂ ਪੰਚਾਇਤਾਂ ਨੇ ਸਾਡੀਆਂ, ਸਾਰੇ ਪਿੰਡ ਲੱਗਦੇ ਆ ਇੱਥੇ। ਫੂਲੇ ਵਾਲੇ ਖੜੇ ਆ, ਫੂਲੇ ਵਾਲਾ ਲੱਗਦਾ, ਸਮਾਧ ਭਾਈ ਨੂੰ ਫਾਇਦਾ, ਫਿਰ ਚੰਨੂਆਣੇ ਵਿੱਚ ਦੀ ਲੰਘਦੀ ਆ, ਫਿਰ ਉਸ ਤੋਂ ਬਾਅਦ ਵੈਰੋਕੇ, ਫਿਰ ਰਾਜੇਆਣਾ, ਫਿਰ ਸਮਾਲਸਰ, ਸੇਖਾ, ਸਾਰੇ ਪਿੰਡਾਂ ਦੇ ਵਿੱਚ ਦੀ ਇਹ ਸੜਕ ਲੰਘੂਗੀ ਤੇ ਸਾਡੇ ਸਾਰੇ ਪਿੰਡਾਂ ਦੀ ਕਨੈਕਟੀਵਿਟੀ ਜਿਹੜੀ ਉਹ ਠੀਕ ਹੋ ਜਾਊ।
ਧੰਨਵਾਦ ਜੀ। ਐਮਐਲਏ ਸਾਹਿਬ ਨੇ ਦੱਸਤਾ ਹੈਗਾ, ਕਾਫੀ ਪਿੰਡ ਆ ਜਿਹੜੇ ਇਹ ਸੜਕ ਦੇ ਨਾਲ ਜੁੜਨੇ ਹੈਗੇ ਆ ਤੇ ਅੱਜ ਨੀਂਹ ਪੱਥਰ ਰੱਖਿਆ ਗਿਆ। ਬਹੁਤ ਜਲਦ ਆ ਜਿਹੜਾ ਇਹਨਾਂ ਵੱਲੋਂ, ਠੇਕੇਦਾਰ ਵੱਲੋਂ ਕੰਮ ਵੀ ਜਿਹੜਾ ਸਟਾਰਟ ਕਰ ਦਿੱਤਾ ਜਾਊਗਾ ਤੇ ਬੜਾ ਫਾਇਦਾ ਜਿਹੜਾ ਜਿਹੜੀ ਆਮ ਲੋਕਾਂ ਨੂੰ ਹੋਊਗਾ ਤੇ ਜਿਹੜਾ ਰਸਤਾ ਜਿਹੜਾ ਲੋਕ ਅੱਗੇ ਵਲ ਕੇ ਜਾਂਦੇ ਸੀ, ਉਹ ਜਲਦੀ ਸਿੱਧਾ ਚਲੇ ਜਾਏਗਾ। ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹੜੇ ਸਾਡੇ ਅਨੰਦਪੁਰ ਸਾਹਿਬ ਨੂੰ ਲੋਕ ਜਾਂਦੇ ਹੈਗੇ, ਉਹਨਾਂ ਨੂੰ ਜਾਣ ਲਈ ਵੀ ਜਿਹੜੀ ਇਹ ਬੜੀ ਸੌਖਾ ਹੋ ਜੂ, ਕਿਉਂਕਿ ਲੋਕ ਵਲ ਕੇ ਜਾਂਦੇ ਸੀ, ਸਿੱਧਾ ਨਹਿਰੇ ਨਹਿਰ ਜਿਹੜਾ ਅਨੰਦਪੁਰ ਸਾਹਿਬ ਲੋਕ ਪਹੁੰਚ ਜਾਇਆ ਕਰਨਗੇ। ਤੁਹਾਨੂੰ ਗੱਲਬਾਤ ਵਿਖਾ ਦਿੱਤੀ ਹੈ, ਉਮੀਦ ਕਰਾਂ ਸਾਡੀ ਗੱਲਬਾਤ ਨੂੰ ਸ਼ੇਅਰ ਵੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।